ਕੱਲ ਆਪਾਂ ਗੱਲ lebanon ਤੋਂ ਸ਼ੁਰੂ ਕੀਤੀ ਸੀ, ਕਿਉਂਕਿ ਉੱਥੇ ਜਿਹੜੇ ਧਮਾਕੇ ਹੋ ਰਹੇ ਆ ਉਹਦੇ ਬਾਰੇ ਕਾਫੀ ਡਿਟੇਲ 'ਚ ਗੱਲ ਹੋਈ ਸੀ, ਪਰ ਹੋਰ ਵੀ ਲਗਾਤਾਰ ਉੱਥੇ ਚੱਲ ਰਿਹਾ ਜੇ ਮਾਹੌਲ ਕਹਿੰਦੇ ਸੁਖਾਵਾਂ ਨਹੀਂ ਹੋਇਆ, ਤੇ ਕੀ ਹੋਰ ਅਪਡੇਟਸ ਕੀ ਨੇ ਉਹਦੇ ਬਾਰੇ?
ਨਹੀਂ, ਦੇਖੋ, ਨਿਊਯਾਰਕ ਟਾਈਮਸ ਨੇ ਨਾ ਅੱਜ ਇੱਕ ਖੁਲਾਸਾ ਕੀਤਾ ਹੈ ਕਿ ਜਿਹੜਾ ਪੇਜਰ ਧਮਾਕਿਆਂ ਦਾ ਲੜੀਵਾਰ ਕਾਂਡ ਅੰਜਾਮ ਦਿੱਤਾ ਗਿਆ ਹੈ, ਇਹ ਇਸ ਤਰ੍ਹਾਂ ਹੋਇਆ ਕਿ ਉਹ ਜਿਹੜੀ ਤਾਇਵਾਨੀ ਕੰਪਨੀ ਆ ਅਪੋਲੋ ਗੋਲਡ,
ਜੀ ਹੂੰ ਜੀ ਹੂੰ
ਕਮਾਲ ਇਹ ਮੌਸਾਦ, ਮੈਂ ਤੁਹਾਨੂੰ ਕੀ ਕਿਹਾ ਸੀ, ਮੈਂ ਕਿਹਾ ਮੌਸਾਦ ਬੜੀ ਕੁੱਤੀ ਸ਼ੈ ਆ।
ਜੀ।
ਮੌਸਾਦ ਨੇ ਕੀ ਕੀਤਾ ਸਰ ਕਿ ਇੱਕ ਜਿੱਦਾਂ ਕਹਿ ਲਓ ਇੱਕ ਫਰਜ਼ੀਵਾੜਾ ਕੀਤਾ। ਫਰਜ਼ੀਵਾੜਾ ਇਉਂ ਕੀਤਾ ਕਿ ਉਹਨਾਂ ਦਾ ਲਾਇਸੈਂਸ ਲੈ ਕੇ ਆਪ ਇਹ ਪੇਜਰ ਬਣਾਏ ਨੇ ਹੰਗਰੀ 'ਚ ਤੇ ਮੁੜ ਕੇ ਇਹਨਾਂ ਨੂੰ ਡਿਲੀਵਰ ਕੀਤੇ ਨੇ।
ਹੂੰ ਜੀ
ਤੇ ਦੱਸਦੇ ਆ ਕਿ ਸ਼ਿਪਮੈਂਟ ਦੇ ਦੌਰਾਨ ਹੀ ਇਹਨਾਂ ਨੇ ਵਿਸਫੋਟਕ ਫਿੱਟ ਕੀਤੇ ਆ, ਕਿਉਂਕਿ ਦੋ ਤਿੰਨ ਹੀ ਥਿਊਰੀਆਂ ਸਾਹਮਣੇ ਆ ਰਹੀਆਂ ਸੀ ਕਿ ਜਾਂ ਤਾਂ ਲੀਥੀਅਮ ਦੀ ਬੈਟਰੀ ਜਿਹੜੀ ਹੈ ਓਵਰਹੀਟਡ ਕਰਾ ਕੇ ਧਮਾਕੇ ਕੀਤੇ ਗਏ ਆ, ਜਾਂ ਵਿਸਫੋਟ ਲਾਇਆ ਗਿਆ, ਜਾਂ ਵਗੈਰਾ ਵਗੈਰਾ, ਮਤਲਬ ਕਿ ਜੋ ਦੋ ਚਾਰ ਥਿਊਰੀਆਂ ਸਾਡੇ ਸਾਹਮਣੇ ਸੀਗੀਆਂ।
ਜੀ ਜੀ ਹੂੰ ਜੀ।
ਤਾਂ ਉਹਦੇ ਵਿੱਚ ਇਹ ਥਿਊਰੀ ਜਿਹੜੀ ਹੈ ਉਹ ਹੁਣ ਤੱਕ ਕਹਿ ਲਓ ਕਿ ਸਾਫ਼ ਹੁੰਦੀ ਨਜ਼ਰ ਆ ਰਹੀ ਆ ਕਿ ਸ਼ਿਪਮੈਂਟ ਦੇ ਦੌਰਾਨ ਜਦੋਂ ਇਹਨਾਂ ਨੇ ਆਰਡਰ ਦੇ ਦਿੱਤਾ, ਇਹ ਤੇ ਸੋਚ ਰਹੇ ਸੀਗੇ ਕਿ ਮੋਬਾਈਲ ਯੂਜ਼ ਕਰਦੇ ਆ ਜਾਂ ਕੁਝ ਐਸਾ ਵੈਸਾ ਸੂਚਨਾ ਤੰਤਰ ਇਸਤੇਮਾਲ ਕਰਦੇ ਆ ਜਿਹਦੇ ਨਾਲ ਇਜ਼ਰਾਈਲ ਕੁਛ ਨਾ ਕੁਛ ਕਰ ਸਕਦਾ ਹੈ, ਤਾਂ ਪੇਜਰ ਇਸਤੇਮਾਲ ਕਰੋ।
ਹੂੰ ਜੀ ਜੀ ਜੀ
ਪੇਜਰ ਤੁਹਾਨੂੰ ਪਤਾ ਇੱਕ ਫਿਲਮ ਦੇ ਵਿੱਚ ਨਾ ਦੀਵਾਨਾ ਮਸਤਾਨਾ ਫਿਲਮ ਆਈ ਸੀ ਉੱਨੀ ਸੌ ਸਤਾਨਵੇਂ ਚ, ਉਹਦੇ ਚ ਸਤੀਸ਼ ਕੌਸ਼ਿਕ ਦਾ ਨਾਮ ਸੀ ਪੱਪੂ ਪੇਜਰ।
ਹੂੰ ਹੂੰ
ਪੇਜਰ ਕਿਸੇ ਸਮੇਂ ਕਹਿ ਲਓ ਕਿ ਉਹ ਬੈਲਟ ਜਿਹਦੇ ਨਾਲ ਲੱਗਿਆ ਹੁੰਦਾ ਸੀ ਐਡਾ ਕੁ ਜਗਾੜਖਾਨਾ, ਉਹ ਬੜਾ ਮਤਲਬ ਕਿ ਖਿੱਚ ਦਾ ਕੇਂਦਰ ਹੁੰਦਾ ਸੀਗਾ, ਤਗੜੇ ਬੰਦੇ ਇੱਥੇ ਲਾ ਕੇ ਰੱਖਦੇ ਹੁੰਦੇ ਸਨ ਮੋਬਾਈਲ।
ਜੀ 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 ਹੂੰ ਜੀ ਜੀ ਜੀ
ਉਸ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਮੈਂ ਦੇਖਿਆ ਕਿ ਬਾਅਦ ਚ ਜ਼ਿਆਦਾ ਉਹ ਪ੍ਰਸਿੱਧ ਹੋਏ ਨੇ, ਮੋਬਾਈਲ ਜ਼ਿਆਦਾ ਲੋਕਾਂ ਨੇ ਰੱਖਣੇ ਸਟਾਰਟ ਕੀਤੇ ਸ਼ਾਇਦ ਦੋ ਹਜ਼ਾਰ ਤੋਂ ਬਾਅਦ ਬਹੁਤ।
ਬਾਅਦ 'ਚ ਆਏ ਨੇ ਜੀ। ਹੂੰ ਹੂੰ
ਤਾਂ ਪੇਜਰ ਕਿਸੇ ਸਮੇਂ ਬਹੁਤ ਮੈਸੇਜ ਜਿਹਾ ਆਉਂਦਾ ਹੁੰਦਾ ਸੀ ਉਹਦੇ ਉੱਤੇ, ਅਸੀਂ ਵੀ ਉਹ ਵੇਖੇ ਨੇ, ਹੁਣ ਸਾਡੇ ਕੋਲ ਤਾਂ ਨਹੀਂ ਸੀਗਾ ਉਸ ਟਾਈਮ।
ਜੀ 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 ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਪੇਜਰ ਜਿਹੜਾ ਕਿ ਬੀਤ ਗਏ ਦੀ ਗੱਲ ਹੋ ਗਈ, ਸਾਡੇ ਜਿਹੜੇ ਕਹਿ ਲਓ ਕਿ ਹਾਣੀ ਹੋਣਗੇ ਜਾਂ ਸਾਡੇ ਹਮ ਉਮਰ ਹੋਣਗੇ, ਉਹਨਾਂ ਵਾਸਤੇ ਉਹ ਪੇਜਰ ਬੀਤ ਗਏ ਦੀ ਗੱਲ ਹੋ ਗਿਆ ਸੀ।
ਜੀ ਉਹਨਾਂ ਨੇ ਦੇਖਿਆ ਹੋਵੇਗਾ ਜੀ। ਹੂੰ
ਤਾਂ ਇਹ ਹੁਣ ਫੇਰ ਤਰੋਤਾਜ਼ਾ ਹੋ ਗਈ ਹੈ ਸਾਰੀ ਕਹਾਣੀ ਕਿ ਇਹਨਾਂ ਨੇ ਇਸ ਤਰ੍ਹਾਂ ਧਮਾਕਿਆਂ ਨੂੰ ਅੰਜਾਮ ਦਿੱਤਾ। ਤਾਂ ਮੌਸਾਦ ਵੇਖ ਲਓ ਕਿ ਇੱਕ ਫਰਮ ਖੜੀ ਕਰਕੇ ਉਹ ਅਸੈਂਬਲਿੰਗ ਕਰਕੇ ਤੇ ਵਿਸਫੋਟ ਜੜ ਕੇ ਇੱਥੋਂ ਤੱਕ ਭੇਜ ਦਿੱਤਾ।
ਜੀ
ਕਮਾਲ ਹੋ ਗਈ ਆ, ਕਮਾਲ।
ਹੂੰ ਜੀ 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 ਇੱਧਰ ਜਟਵਾਰ ਜੀ ਕਹਿ ਰਹੇ ਨੇ ਕਿ ਮੌਸਾਦ ਨੇ ਆਪਣੇ ਪਲੇਅਰਸ ਦਾ ਬਦਲਾ ਜਿਹੜਾ ਦਸ ਸਾਲਾਂ ਬਾਅਦ ਵੀ ਲੈ ਲਿਆ, ਕਹਿੰਦੇ ਉਹ ਦੁਨੀਆ ਦੀ ਨੰਬਰ ਇੱਕ ਏਜੰਸੀ ਹੈ।
ਮਿਊਨਿਕ ਮਿਊਨਿਕ ਓਲੰਪਿਕ 'ਚ ਇਹਨਾਂ ਦੇ ਪਲੇਅਰ ਮਾਰੇ ਸੀ ਉਹਨਾਂ ਨੇ।
ਜੀ ਜੀ
ਉਦੋਂ ਫਿਲਿਸਤੀਨ ਦੀ ਇੱਕ ਜਥੇਬੰਦੀ ਸੀਗੀ, ਤੇ ਉਹਦੇ ਵਿੱਚ ਮੈਨੂੰ ਲੱਗਦਾ ਯਾਸਰ ਅਰਾਫਾਤ ਵੀ ਉਦੋਂ ਹੁੰਦਾ ਸੀਗਾ। ਯਾਸਰ ਅਰਾਫਾਤ ਬਾਅਦ ਦੇ ਵਿੱਚ ਇੱਕ ਕਹਿ ਲਓ ਕਿ ਸ਼ਾਂਤਮਈ ਰਸਤੇ ਤੇ ਤਰਨ ਤੁਰਨ ਵਾਲਾ ਲੀਡਰ ਬਣ ਗਿਆ ਸੀ। ਹਮਾਸ ਉਸ ਤੋਂ ਬਾਅਦ ਹੀ ਹੋਂਦ ਚ ਆਇਆ ਨਾ, ਪਹਿਲਾਂ ਉਹ ਕੋਈ ਹੁੰਦੀ ਸੀ, ਮੈਨੂੰ ਨਾਂ ਭੁੱਲ ਗਿਆ ਉਹਦਾ, ਫਿਲਸਤੀਨ ਰਬਲੇਸ਼ ਕੁਛ ਇਸ ਤਰ੍ਹਾਂ ਦਾ ਸੀਗਾ, ਚਲੋ ਜੋ ਵੀ ਹੈ ਮੈਨੂੰ ਨਾਂ ਨਹੀਂ ਯਾਦ, ਪਰ ਯਾਸਰ ਅਰਾਫਾਤ ਅਸੀਂ ਨਿੱਕੇ ਹੁੰਦਿਆਂ ਨੇ ਟੀਵੀ ਤੇ ਦੇਖਿਆ ਤਾਂ ਉਹ ਯਾਦ ਹੈ ਮੈਨੂੰ।
ਜੀ। ਹੂੰ। ਜੀ। ਹੂੰ ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਮੌਸਾਦ ਨੇ ਮਿਊਨਿਕ ਓਲੰਪਿਕ 'ਚ ਉਹ ਜਿਹੜੀ ਜਥੇਬੰਦੀ ਸੀਗੀ ਉਹਨਾਂ ਨੇ ਇਹਨਾਂ ਦੇ ਬੰਦੇ ਮਾਰ ਦਿੱਤੇ, ਫਿਰ ਉਹਨਾਂ ਨੂੰ ਇਹਨਾਂ ਨੇ ਲੱਭ ਲੱਭ ਕੇ ਚੁਣ ਚੁਣ ਕੇ ਮਾਰਿਆ ਸੀਗਾ, ਵੱਖ-ਵੱਖ ਕੋਨਿਆਂ 'ਚ ਜਾ ਕੇ, ਕਿਸੇ ਦੇ ਬੈੱਡ ਥੱਲੇ ਬੰਬ ਲਾਤਾ, ਕਿਸੇ ਨੂੰ ਕਿਸੇ ਤਰੀਕੇ ਨਾਲ।
ਜੀ। ਹੂੰ।
ਤੇ ਤੁਸੀਂ ਦੂਰ ਕੀ ਜਾਣਾ ਆ, ਸੁਲੇਮਾਨੀ ਨੂੰ, ਇੱਕ ਹੋਰ ਵਿਗਿਆਨਕ ਸੀ, ਕਿਵੇਂ ਮਾਰਿਆ ਇਹਨਾਂ ਨੇ, ਮਤਲਬ ਕਿ ਬਹੁਤ ਬਹੁਤ ਭੈੜੇ ਨੇ।
ਹਾਂ ਬਿਲਕੁਲ। ਜੀ। ਬਿਲਕੁਲ, ਇਹ ਇਹ ਫਿਰ ਜਿਹਦੇ ਮਗਰ ਪੈ ਜਾਂਦੇ ਫਿਰ ਲੱਭ ਹੀ ਲੈਂਦੇ ਆ। ਇੱਕ ਮਿੱਤਰ ਜੀ ਕਹਿ ਰਹੇ ਨੇ, ਜਸਪ੍ਰੀਤ ਜੀ ਕਹਿੰਦੇ ਪੇਜਰ ਤਾਂ ਵੀ ਆਈ ਪੀ ਲੋਕਾਂ ਕੋਲੇ ਉਦੋਂ ਹੁੰਦਾ ਸੀ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਲਗਭਗ ਆਇਆ ਸੀ ਕਹਿੰਦੇ।
ਹਾਂ ਜੀ ਬਿਲਕੁਲ, ਇਹਨਾਂ ਦੀ ਗੱਲ ਸਹੀ ਹੈ, ਬਿਲਕੁਲ ਗੱਲ ਸਹੀ ਹੈ, ਗੱਲ ਸਹੀ ਹੈ ਜੀ।
ਕਾਲ ਟੈਕਸਟ ਮੈਸੇਜ ਵੀ ਕੋਈ ਲਿਮਟਿਡ ਜਿਹੜੇ ਉਹਦੇ ਤੇ ਆਉਂਦੇ ਹੁੰਦੇ ਸੀਗੇ। ਲਓ ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ, ਵਧੀਏ। ਕੱਲ੍ਹ ਦੀ ਇੱਕ
ਉਸ ਤੋਂ ਪਹਿਲਾਂ ਇੱਕ ਖਬਰ ਆ ਰਹੀ ਹੈ ਕਿ ਆਪ ਆਗੂ ਹੈ, ਕੋਈ ਬੀਬੀ ਆ, ਡਿੰਪਲ ਵਦੇਸ਼ਾ, ਇਹਨੂੰ ਵਿਜੀਲੈਂਸ ਨੇ ਕਾਬੂ ਕਰ ਲਿਆ।
ਜੀ
ਹੁਣ ਕੀ ਕਹੀਏ ਦੱਸੋ, ਕੈਸੀਆਂ ਕੈਸੀਆਂ ਖਬਰਾਂ ਪ੍ਰਾਪਤ ਹੋ ਰਹੀਆਂ।
ਅੱਜ ਤਾਂ ਆਪਣੇ ਕੋਲ ਵੀ ਕਈ ਨੇ ਪਈ ਇਦਾਂ ਦੀਆਂ ਖਬਰਾਂ।
ਇਹ ਪੀਟੀਸੀ ਨੇ ਖਬਰ ਸ਼ਾਇਆ ਕੀਤੀ ਆ, ਬੀਬੀ ਗਲ ਦੇ ਵਿੱਚ ਝਾੜੂ ਵਾਲਾ ਸਾਫਾ ਵੀ ਪਾ ਕੇ ਫੋਟੋ ਖਿਚਵਾਉਂਦੀ ਨਜ਼ਰ ਆ ਰਹੀ ਆ ਆਮ ਆਦਮੀ ਪਾਰਟੀ ਵਾਲਾ।
ਜੀ ਜੀ।
ਕਹਿੰਦੇ ਆ ਕਿ ਡਿੰਪਲ ਨੇ ਬਿਜਲੀ ਬੋਰਡ 'ਚ ਭਰਤੀ ਕਰਾਉਣ ਦੇ ਨਾਂ ਤੇ ਮੰਗੇ ਸੀ ਪੈਸੇ। ਡਿੰਪਲ ਦੇ ਨਾਂ ਦਾ ਪਹਿਲਾਂ ਵੀ ਨਗਰ ਨਿਗਮ ਨੇ ਕੱਢਿਆ ਸੀ ਨੋਟਿਸ, ਕਿਹਾ ਜੇਕਰ ਡਿੰਪਲ ਕਿਸੇ ਤੋਂ ਵੀ ਮੰਗੇ ਪੈਸੇ ਤੇ ਸਾਡਾ ਇਸ ਨਾਲ ਕੋਈ ਸਬੰਧ ਨਹੀਂ ਹੈ। ਤਾਂ ਕਹਿੰਦੇ ਕਿ ਇਹਨਾਂ ਨੇ ਪਹਿਲਾਂ ਹੀ ਔਲਾਦ ਕੀਤੀ ਸੀਗੀ। ਤਾਂ ਤੁਸੀਂ ਇਹ ਦੇਖ ਸਕਦੇ ਹੋ ਸਭ ਕਿ ਕਿੱਧਰ ਨੂੰ ਕਹਾਣੀ ਤੁਰੀ ਜਾਂਦੀ ਆ।
ਜੀ। ਹੂੰ।
ਉਹ ਜਿਵੇਂ ਉਹ ਸੁਰਜੀਤ ਭੁੱਲਰ ਨੇ ਗਾਣਾ ਗਾਇਆ ਸੀ ਨਾ, ਆ ਸਤਿਗੁਰ ਵੇਖ ਜ਼ਰਾ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਹੈ।
ਤੁਰੀ ਕਿੱਧਰ ਨੂੰ ਜਾਂਦੀ, ਬਿਲਕੁਲ।
ਤਾਂ ਆਹ ਵੇਖ ਲਓ ਕਿ ਇਹ ਕੀ ਹਾਲਾਤ ਬਣਦੇ ਪਏ ਨੇ। ਆਪਦੀ ਵਿਜੀਲੈਂਸ ਆਪਦੇ ਨੇਤਾਵਾਂ ਨੂੰ ਫੜੀ ਜਾਂਦੀ ਆ, ਹਾਲੇ ਵੀ ਕਹੀ ਜਾਂਦੇ ਆ ਕਰਪਸ਼ਨ ਨਹੀਂ ਹੈਗੀ, ਕਰਪਸ਼ਨ ਨਹੀਂ ਹੈਗੀ। ਤਾਂ ਕਰਪਸ਼ਨ ਕਰਦਾ ਕੌਣ ਆ? ਆਹ ਤੁਸੀਂ ਨਮੂਨੇ ਜਿਹੜੇ ਭਰਤੀ ਕੀਤੇ ਆ ਚੁਣ ਚੁਣ ਕੇ, ਆਹ ਵੇਖ ਲਓ ਕੀ ਗੁਲ ਖਿਲਾ ਰਹੇ ਨੇ।
ਇਹੀ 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 ਰੰਗ ਲਾਈ ਜਾਂਦੇ, ਬਿਲਕੁਲ ਬਿਲਕੁਲ। ਇਧਰ ਗੁਰਦਿੱਤ ਸਿੰਘ ਜੀ ਕਹਿ ਰਹੇ ਕਿ ਵੀਰੇ ਇੱਕ ਕਰੋੜ ਦੀ ਰੰਗਦਾਰੀ ਮੰਗ ਰਿਹਾ ਸਾਡੇ ਪਿੰਡ ਦੇ ਇੱਕ ਮਿਹਨਤੀ ਬੰਦੇ ਤੋਂ, ਕਹਿੰਦੇ ਸਾਰੀ ਉਮਰ ਉਹਨੇ ਕਮਾਈ ਕੀਤੀ ਹੈ।